ਮਾਫ ਕੀਤਾ ਹੈ। ਇਹ ਕੋਈ ਤੁਹਾਡੇ ਜਿਹੜੀ ਤੁਹਾਡੀ ਸਮਾਜ ਨੂੰ ਦੇਣ ਹੈ, ਉਹਦੇ ਸਾਹਮਣੇ ਇਹ ਤਿਣਕਾ ਹੈ, ਤਿਣਕਾ। ਲੇਕਿਨ ਕਾਂਗਰਸ ਨੇ ਕੋਸ਼ਿਸ਼ ਕੀਤੀ, ਕਾਂਗਰਸ ਨੇ ਕੋਸ਼ਿਸ਼ ਕੀਤੀ। ਪਰਮਾਤਮਾ ਕਿਰਪਾ ਕਰੇ, ਕਾਂਗਰਸ ਪਾਰਟੀ ਦੀ ਸਰਕਾਰ ਬਣਾਵੇ ਤੇ ਔਰਤਾਂ ਦੇ ਸਨਮਾਨ ਦੇ ਵਾਸਤੇ ਸਾਡੀ ਆਹ ਸਾਰੀ ਲੀਡਰਸ਼ਿਪ ਦਿਨ ਰਾਤ ਕਰਕੇ, ਦਿਨ ਰਾਤ ਕਰਕੇ ਲੜਾਈ ਲੜੇਗੀ। ਮੈਂ 40 ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਆਉਣਾ। ਜਦੋਂ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਨੂੰ ਜਦੋਂ ਸਿੰਘ ਬੇਦਾਵਾ ਦੇ ਗਏ ਸੀ, ਛੱਡ ਗਏ ਸੀ, ਫਿਰ ਮਾਝੇ ਦੀ ਜਨਨੀ ਮਾਈ ਭਾਗੋ ਨੇ ਲੜਾਈ ਲੜੀ, ਘਰੇ ਗਏ, ਸਿੰਘਾਂ ਨੂੰ ਕਿਹਾ ਕਿ ਗੁਰੂ ਨੂੰ ਛੱਡ ਕੇ ਆ ਗਏ ਹੋ, ਆ ਚੂੜੀਆਂ ਪਾ ਲਓ, ਮੈਂ ਜਾਵਾਂਗੀ ਲੜਾਈ ਲੜਨ। ਤੇ ਫਿਰ ਸਿੰਘਾਂ ਨੇ ਨਿਰਣੇ ਲੈ ਕੇ ਮਾਈ ਭਾਗੋ ਦੇ ਨਾਲ ਖਦਰਾਣੇ ਦੀ ਢਾਬ ਤੇ, ਜਾਣੀ ਕਿ ਮੁਕਤਸਰ ਸਾਹਿਬ ਵਿਖੇ ਆ ਕੇ ਬੇਦਾਵਾ ਪਾ ਲਿਆ ਤੇ ਫਿਰ ਲੜਾਈ ਲੜੀ। ਜੇ ਔਰਤ ਧਈਆ ਕਰ ਲੇ, ਸਾਡੀ ਮਾਂ ਧਈਆ ਕਰ ਲੇ, ਮੈਨੂੰ ਨਹੀਂ ਲੱਗਦਾ ਬਾਜਵਾ ਸਾਹਿਬ ਅਸੀਂ ਬੰਦਿਆਂ ਨੂੰ ਸਾਦੇ ਹੈ ਧਰਨਿਆਂ 'ਚ। ਅੱਜ ਪਹਿਲਾ ਧਰਨਾ ਔਰਤਾਂ ਦਾ, ਕਿਸ ਤਰ੍ਹਾਂ ਜਿਵੇਂ ਭਰਿੰਡਾਂ ਵਾਂਗੂ ਘਰ ਘਰ ਚ ਜੁੜ ਕੇ ਬੈਠੇ ਹੁੰਦੇ ਆ, ਉਹ ਮੇਰੀਆਂ ਭੈਣਾਂ ਭੁੱਖੀਆਂ ਤਿਹਾਈਆਂ 5 ਵਜੇ ਦੀਆਂ ਚੱਲੀਆਂ, ਅੱਜ ਆ ਤੁਹਾਡੇ ਸਾਹਮਣੇ ਆਰਾਮ ਦੇ ਨਾਲ ਬੈਠੀਆਂ, ਕਿਉਂਕਿ ਇਹ ਔਰਤ ਨੂੰ ਰੱਬ ਨੇ ਇਹ ਜਜ਼ਬਾ ਦਿੱਤਾ ਹੈ। ਔਰਤਾਂ ਵਰਤ ਰੱਖਦੀਆਂ, ਸਾਡੀ ਸੁੱਖ ਮੰਗਦੀਆਂ, ਕਰਵਾ ਚੌਥ ਦਾ ਸੁਬਹ ਤੋਂ ਸ਼ਾਮ ਤੱਕ ਭੁੱਖੀਆਂ ਤਿਹਾਈਆਂ ਰਹਿੰਦੀਆਂ, ਤੇ ਅਸੀਂ ਉਹਦੇ ਹੱਕਾਂ ਦੀ ਹਿਫਾਜ਼ਤ ਨਹੀਂ ਕਰ ਸਕਦੇ। ਅਸੀਂ ਇਹ ਮੰਗ ਰੱਖਾਂਗੇ, ਰਾਹੁਲ ਗਾਂਧੀ ਕਹਿੰਦਾ ਅੱਧੀ ਆਬਾਦੀ ਪੂਰਾ ਹੱਕ, ਅੱਜ ਅੱਧੀ ਔਰਤਾਂ ਦੀ ਆਬਾਦੀ ਹੈ। ਅਸੀਂ ਚਾਹਾਂਗੇ ਬਾਜਵਾ ਸਾਹਿਬ, ਇੱਕ ਮਿੰਟ 'ਚ ਸਮਾਪਤ ਕਰਾਂਗੇ, ਫਿਰ ਤੁਹਾਨੂੰ ਭੇਜਦੇ ਹਾਂ। ਅਸੀਂ ਚਾਹਾਂਗੇ ਲੀਡਰਸ਼ਿਪ ਤੋਂ ਸਾਡੀ ਮੰਗ ਹੈ 50%, 33% ਰਿਜ਼ਰਵੇਸ਼ਨ ਦੀ ਗੱਲ ਹੋ ਰਹੀ ਹੈ ਪੰਜਾਬ। ਅਸੀਂ ਚਾਹਾਂਗੇ ਇਸ ਵਾਰੀ 117 ਸੀਟਾਂ ਚੋਂ 33% ਕੋਟਾ ਔਰਤਾਂ ਨੂੰ ਦਿੱਤਾ ਜਾਵੇ, ਤਾਂ ਜੋ ਪੰਜਾਬ ਦੀਆਂ ਔਰਤਾਂ ਐਮਐਲਏ ਬਣ ਕੇ ਆਪਦੇ ਹੱਕਾਂ ਦੀ ਲੜਾਈ ਲੜ ਸਕਣ। ਹਜੇ ਨਸ਼ੇ ਦੀ ਲੜਾਈ ਲੜਨੀ ਹੈ। ਤੁਹਾਡੇ ਪੁੱਤ ਜਿਹੜੇ ਪੈਦਾ ਕਰਕੇ ਢਿੱਡ 'ਚ ਰੱਖ ਕੇ ਤੁਸੀਂ ਪਾਲੇ ਤੇ ਪੋਸੇ ਆ, ਥੱਲੇ ਕਰ ਦਿਓ ਬਈ, ਹੁਣ ਮੁਕਤਸਰ ਵਾਲਿਓ ਲੇਟ ਆਏ ਹੋ, ਕਰ ਦਿਓ ਇੱਥੇ। ਸੋ ਜਿਹੜੇ ਪਾਲੇ ਪੋਸੇ, ਉਹਨਾਂ ਨੂੰ ਵਿਚਾਰੇ 24 ਸਾਲਾਂ ਦੀ ਉਮਰ 'ਚ ਸ਼ਮਸ਼ਾਨ ਘਾਟ ਜਾਣਾ ਪੈ ਰਿਹਾ ਹੈ। ਮਾਵਾਂ ਆਪਦੇ ਪੁੱਤਾਂ ਦੀਆਂ ਅਰਥੀਆਂ ਵੇਖਦੀਆਂ, ਭੈਣਾਂ ਦੇ ਸੁਹਾਗ ਉਜੜ ਗਏ, ਜਿਹੜੀਆਂ ਮਾਵਾਂ ਦੀਆਂ ਕੁੱਖਾਂ ਉਜੜ ਗਈਆਂ। ਭਗਵੰਤ ਮਾਨ ਤੋਂ ਇਹ ਵੀ ਹਿਸਾਬ ਲੈ ਲਿਓ ਕਿ ਤਿੰਨ ਗੁਣੇ ਨਸ਼ਾ ਪੰਜਾਬ ਦੇ ਅੰਦਰ ਵਧ ਗਿਆ। ਸੋ ਅੱਜ ਜਿਹੜੀ ਲੜਾਈ ਹੈ, ਅੱਜ ਇਹ ਲੜਾਈ ਹੈ, ਆਪਾਂ ਇਸੇ ਤਰ੍ਹਾਂ ਜਾਰੀ ਰੱਖਣੀ ਹੈ। ਸੋ ਇਸ ਤੋਂ ਬਾਅਦ ਲੀਡਰਸ਼ਿਪ ਨੇ ਜਾਣਾ ਹੈ, ਗੁਰਸ਼ਰਨ ਬੋਲੇਗੀ ਤੇ ਮੈਂ ਪਿੱਛੇ, ਮੈਂ ਤੇ ਰੰਧਾਵਾ ਸਾਹਿਬ, ਨਾਗਰਾ ਸਾਹਿਬ, ਬਲਬੀਰ ਸਿੰਘ ਸਿੱਧੂ ਸਾਹਿਬ, ਅਸੀਂ ਪਿੱਛੇ ਤੁਹਾਡੇ ਨਾਲ ਖੜਾਂਗੇ। ਤੁਸੀਂ ਵਿਧਾਨ ਸਭਾ ਵੱਲ ਅਗਵਾਈ ਤੁਹਾਡੀ ਕੂਚ ਕਰਨਾ ਤੇ ਤੁਹਾਡੀ ਹਿਫਾਜ਼ਤ ਵਾਸਤੇ ਤੁਹਾਡੇ ਨਾਲ ਅਸੀਂ ਖੜੇ ਹੋਵਾਂਗੇ ਤੇ ਵਿਧਾਨ ਸਭਾ 'ਚ ਬਾਜਵਾ ਸਾਹਿਬ ਤੇ ਸਾਡੀ ਸਾਰੀ ਲੀਡਰਸ਼ਿਪ ਤੁਹਾਡੀ ਲੜਾਈ ਲੜੇਗੀ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਸਾਰੀਆਂ ਸਾਡੀ ਨਾਰੀ ਸ਼ਕਤੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਜਾ ਸਕਦੇ ਹੋ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ ਹੋ। ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਬੈਠੇ ਰਹਿਣਾ। ਹੁਣ ਅਖੀਰਲੇ ਸਪੀਕਰ ਸਾਡੀ ਬੀਬੀ ਭੈਣ ਨੇ ਬੋਲਣਾ ਹੈ।
ਵਿੱਚ ਤੜਫ ਰਿਹਾ ਸੀ। ਮੈਨੂੰ ਸੁੰਨ ਨਹੀਂ ਕੀਤਾ ਗਿਆ ਤੇ ਮੇਰਾ ਕੋਈ ਟੀਕਾ ਨਹੀਂ ਲੱਗਿਆ, ਮੇਰਾ ਆਪਰੇਸ਼ਨ ਐਵੇਂ ਹੀ ਕੀਤਾ ਹੈ।
ਇਹ ਨਾ ਹੋਵੇ ਹੁਣ ਵਿਚਾਲੇ ਉੱਠਣ ਲੱਗ ਔਰ ਮਲੋਟ ਤੋਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਤੁਹਾਡੀ ਹਾਜ਼ਰੀ ਲੱਗੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਤਿੰਨ ਨਾਰੇ ਨਾਲ ਮੈਂ ਆਪਣਾ ਭਾਸ਼ਣ ਸਮਾਪਤ ਕਰਾਂਗਾ। ਕਾਂਗਰਸ ਪਾਰਟੀ ਜਿੰਦਾਬਾਦ। ਆਵਾਜ਼ ਨਹੀਂ ਹੈ ਤੁਹਾਡੇ ਨਾਲ ਤਾਂ ਆਵਾਜ਼ ਮੇਰੀ ਨਾ ਦੇ। ਕਾਂਗਰਸ ਪਾਰਟੀ ਜਿੰਦਾਬਾਦ। ਹੁਣ ਆਇਆ ਸਵਾਲ। ਰਾਹੁਲ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਮੱਲਿਕਾਰਜੁਨ ਖੜਗੇ ਜਿੰਦਾਬਾਦ। ਅਲਕਾ ਲਾਂਬਾ ਜਿੰਦਾਬਾਦ। ਮਹਿਲਾ ਕਾਂਗਰਸ ਜਿੰਦਾਬਾਦ। ਗੁਰਸ਼ਰਨ ਕੌਰ ਰੰਧਾਵਾ ਜਿੰਦਾਬਾਦ। ਜ਼ਿਲ੍ਹੇ ਦੀਆਂ ਪ੍ਰਧਾਨ ਜਿੰਦਾਬਾਦ। ਮਹਿਲਾ ਕਾਂਗਰਸ ਕਮੇਟੀ ਦੇ ਅਹੁਦੇਦਾਰ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ 1000 ਰੁਪਇਆ, ਸਾਡਾ ਬਕਾਇਆ 36,000। ਭਗਵੰਤ ਮਾਨ, ਝਾੜੂ ਸਰਕਾਰ, ਝਾੜੂ ਵਾਲੇ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਝੂਠੇ ਵਾਅਦੇ ਨਹੀਂ ਚੱਲਣਗੇ। ਝੂਠੇ ਵਾਅਦੇ ਨਹੀਂ ਚੱਲਣਗੇ। ਝੂਠੇ ਲਾਰੇ ਨਹੀਂ ਚੱਲਣਗੇ। ਝੂਠੇ ਲਾਰੇ ਨਹੀਂ ਚੱਲਣਗੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹੁਣ ਬਹੁਤ ਹੀ ਮਾਨਯੋਗ ਸਾਡੀ ਪੰਜਾਬ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ ਆਪਣੇ ਵਿਚਾਰ ਰੱਖਣਗੇ। ਗੁਰਸ਼ਰਨ ਰੰਧਾਵਾ, आगे बढ़ो। ਗੁਰਸ਼ਰਨ ਰੰਧਾਵਾ, आगे बढ़ੋ। ਮੈਂ ਮਾਫੀ ਚਾਹੁੰਦੀ ਹਾਂ, ਕਈਆਂ ਦੇ ਨਾਮ ਨਹੀਂ ਬੋਲ ਸਕੀ। ਫਗਵਾੜਾ ਤੋਂ, ਜੈਤੋ ਤੋਂ, ਸਾਰੇ ਸ਼ਹਿਰਾਂ ਤੋਂ ਜਿੰਨੇ ਵੀ ਆਏ ਇੱਥੇ ਪਹੁੰਚਣ ਤੇ ਸਭ ਦਾ ਬਹੁਤ ਬਹੁਤ ਧੰਨਵਾਦ।
ਪਰਮ ਸਤਿਕਾਰਯੋਗ ਪੀਸੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਟੇਜ ਤੇ ਬੈਠੇ ਹੋਏ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਬਕਾ ਡਿਪਟੀ ਸੀਐਮ ਇੰਚਾਰਜ ਰਾਜਸਥਾਨ, ਉਹਨਾਂ ਦੇ ਨਾਲ ਬੈਠੇ ਰਾਜਪੁਰਾ ਤੋਂ ਐਮਐਲਏ ਸਾਹਿਬ ਹਰਦਿਆਲ ਸਿੰਘ ਕੰਬੋਜ ਜੀ, ਫਤਿਹਗੜ੍ਹ ਸਾਹਿਬ ਤੋਂ ਸਰਦਾਰ ਕੁਲਜੀਤ ਸਿੰਘ ਨਾਗਰਾ ਜੀ, ਮੋਹਾਲੀ ਤੋਂ ਸਰਦਾਰ ਬਲਬੀਰ ਸਿੰਘ ਸਿੱਧੂ ਜੀ, ਖਰੜ ਤੋਂ ਟਿੰਕੂ ਵੀਰ ਜੀ, ਸੁਰਿੰਦਰ ਵੀਰ ਜੀ, ਕਰਤਾਰਪੁਰ ਸਾਹਿਬ ਤੋਂ, ਭੋਆ ਤੋਂ ਸਾਡੇ ਐਮਐਲਏ ਰਹੇ ਜੋਗਿੰਦਰ ਮਾਨ ਜੀ, ਜੋਗਿੰਦਰ ਪਾਲ। ਮੇਰੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਕਾਂਗਰਸ ਪਾਰਟੀ ਦੇ ਅੱਜ ਦੇ ਇਸ ਧਰਨੇ ਦੇ ਵਿੱਚ ਮੇਰੀਆਂ ਬਹੁਤ ਹੀ ਸਤਿਕਾਰਯੋਗ ਪੰਜਾਬ ਮਹਿਲਾ ਕਾਂਗਰਸ ਦੀਆਂ ਸਾਰੀਆਂ ਹੀ ਜ਼ਿਲ੍ਹਾ ਪ੍ਰਧਾਨ, ਵਾਈਸ ਪ੍ਰਧਾਨ, ਬਲਾਕ ਪ੍ਰਧਾਨ, ਜਨਰਲ ਸਕੱਤਰ, ਸਕੱਤਰ, ਸੋਸ਼ਲ ਮੀਡੀਆ ਦੀ ਟੀਮ ਤੇ ਮੇਰੇ ਸਾਹਮਣੇ ਬੈਠੀਆਂ ਸਾਰੀਆਂ ਹੀ ਵੱਖ-ਵੱਖ ਹਲਕਿਆਂ ਤੋਂ ਆਈਆਂ, ਜ਼ਿਲ੍ਹਿਆਂ ਚੋਂ ਆਈਆਂ ਮੇਰੀਆਂ ਮਾਤਾਵਾਂ, ਭੈਣਾਂ, ਬੇਟੀਆਂ, ਕੌਂਸਲਰ ਸਾਹਿਬਾਨ, ਪਾਰਟੀ ਦੀਆਂ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਪ੍ਰਧਾਨ ਜੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਨ੍ਹਾਂ ਨੇ, ਨਹੀਂ ਬਾਈ ਜੀ, ਇਹ ਪ੍ਰੋਗਰਾਮ ਜਿਹੜਾ ਹੈ, ਤੁਹਾਡਾ ਵੀ ਸਾਨੂੰ ਸਾਥ ਚਾਹੀਦਾ ਸੀ ਇਸ ਪ੍ਰੋਗਰਾਮ ਨੂੰ ਸਫਲ ਕਰਨ ਦੇ ਲਈ, ਚਾਹੇ ਸਾਡੀਆਂ ਭੈਣਾਂ ਅੱਧੀ ਆਬਾਦੀ।
ਸਾਡੀ ਹੈ, ਪਰ ਫਿਰ ਵੀ ਮੈਂ ਧੰਨਵਾਦ ਕਰਦੀ ਹਾਂ ਪੂਰੀ ਸੀਨੀਅਰ ਲੀਡਰਸ਼ਿਪ ਦਾ ਤੇ ਸਾਰੇ
ਚਲੋ ਚਲੋ, ਮਹਿਲਾ ਕਾਂਗਰਸ, ਮਹਿਲਾ ਕਾਂਗਰਸ, ਮਹਿਲਾ ਕਾਂਗਰਸ, ਮਹਿਲਾ ਕਾਂਗਰਸ, ਮਹਿਲਾ ਕਾਂਗਰਸ, ਮਹਿਲਾ ਕਾਂਗਰਸ, ਮਹਿਲਾ ਕਾਂਗਰਸ। ਚਲੋ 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 ਚਲੋ, ਫੜ ਲਓ, ਫੜ ਲਓ, ਫੜ ਲਓ ਭੈਣ ਜੀ, ਚਲੋ। ਉਹ ਪੁੱਤ ਛੱਡ ਦੇ, ਇੱਧਰ ਆ ਜਾ। ਉਹ ਤੁਸੀਂ ਦੇਖ ਰਹੇ ਹੋ ਜਿਹੜੇ ਕਾਂਗਰਸ ਦੀ ਮਹਿਲਾ ਕਾਂਗਰਸ ਪ੍ਰਧਾਨ ਗੁਰਸ਼ਰਨ ਰੰਧਾਵਾ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਬੁਛਾੜਾਂ ਸਹਿੰਦੇ ਹੋਏ ਪਾਣੀ ਦੀਆਂ ਬੁਛਾੜਾਂ ਦੇ ਵਿੱਚ। ਓ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਓ ਆ ਜਾਓ, ਆ ਜਾਓ।
ਦੁਬਾਰਾ ਸ਼ੁਰੂ ਹੋ ਗਿਆ।
ਦੁਬਾਰਾ, ਦੁਬਾਰਾ।
ਉਹ ਪੱਗ ਉਤਰ ਗਈ। ਤੁਸੀਂ ਦੇਖ ਰਹੇ ਹੋ live ਤਸਵੀਰਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਵੀ ਪੱਗ ਲੱਥ ਚੁੱਕੀ ਹੈ, ਪੱਗ ਉਤਰ ਚੁੱਕੀ ਹੈ ਔਰ ਫਿਰ ਵੀ ਇਹ ਇੱਥੋਂ ਹਟਣ ਦਾ ਨਾਮ ਨਹੀਂ ਲੈ ਰਹੇ। ਉਹ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਅੱਜ ਦੇਖੋ ਇਸ ਭਗਵੰਤ ਮਾਨ ਸਰਕਾਰ ਦਾ ਹਾਲ। ਮਹਿਲਾਵਾਂ ਨੇ ਆਪਣਾ ਹੱਕ ਮੰਗਿਆ, ਤੁਸੀਂ ਜੁਮਲੇਬਾਜ਼ੀ ਕੀਤੀ, ਧੋਖਾਧੜੀ ਕੀਤੀ, ਤੁਸੀਂ ਝੂਠ ਬੋਲਿਆ ਇਹਨਾਂ ਮਹਿਲਾਵਾਂ ਨਾਲ। ਉਹ ਮਹਿਲਾਵਾਂ ਜੋ ਸਮਾਜ ਦੀ ਸਿਰਜਣਾ ਕਰਦੀਆਂ ਨੇ, ਤੁਸੀਂ ਜੋ ਸਾਡੀਆਂ ਭੈਣਾਂ ਦੇ ਅੱਜ ਸੱਟਾਂ ਲੱਗੀਆਂ, ਉਹਨਾਂ ਦੇ ਖੂਨ ਆਏ ਮੱਥਿਆਂ 'ਚ, ਦੇਖੋ ਕੀ ਹਸ਼ਰ ਹੋਇਆ। ਆ ਦੇਖੋ, ਮੈਂ ਖੜੀ ਹਾਂ ਮੇਰੀਆਂ ਸਾਰੀਆਂ ਭੈਣਾਂ ਦੇ ਨਾਲ। ਕੀ ਹਿਸਾਬ ਲਵਾਂਗੀ? ਇੱਕ ਇੱਕ ਬਦਲੇ ਦਾ ਅਸੀਂ ਬਦਲਾ ਲਵਾਂਗੇ। ਕਿ ਇਹ ਬਦਲਾਵ ਹੈ, ਇਹ ਰੰਗਲਾ ਪੰਜਾਬ ਹੈ ਭਗਵੰਤ ਮਾਨ ਦਾ। ਭੈਣਾਂ ਦਾ ਹਾਲ ਦੇਖੋ ਕੀ ਕੀਤਾ, ਕੀ ਹਾਲ ਕੀਤਾ ਭੈਣਾਂ ਦਾ ਅੱਜ। ਸ਼ਰਮ ਭਗਵੰਤ ਮਾਨ ਜੀ, ਤੁਸੀਂ ਜਿਹੜਾ ਭੈਣਾਂ ਦਾ ਸਤਿਕਾਰ ਨਹੀਂ ਕਰ ਸਕਦੇ, ਤੁਸੀਂ ਕੀ ਮੰਗਦੇ ਹੋ? ਤੁਸੀਂ ਜਿਸ ਬੰਦੇ ਨੂੰ ਇੱਕ ਔਰਤ ਦਾ ਸਤਿਕਾਰ ਕਰਨ ਦਾ ਨਹੀਂ ਪਤਾ, ਕਿ ਉਹ ਸਰਕਾਰ ਚਲਾਉਣ ਦੇ ਕਾਬਿਲ ਹੈ? ਅਸੀਂ ਇਸ ਚੀਜ਼ ਦਾ ਜਵਾਬ ਮੰਗਦੇ ਹਾਂ। ਤੁਹਾਡੇ ਤੋਂ ਇੱਕ ਇੱਕ ਚੀਜ਼ ਦਾ ਹਿਸਾਬ ਮੰਗਾਂਗੇ। 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾ ਕੇ ਸਾਡਾ ਬੱਬਰ ਸ਼ੇਰ, ਸਾਡਾ ਭਰਾ ਰਾਜਾ ਵੜਿੰਗ ਜੋ ਸਾਡੇ ਭੈਣਾਂ ਦੇ ਨਾਲ ਖੜਾ ਹੈ ਹਮੇਸ਼ਾ, ਔਰ ਅਸੀਂ ਵੀ ਇਸ ਭਾਈ ਦੇ ਨਾਲ ਰਲ ਕੇ ਅਸੀਂ ਸਰਕਾਰ ਬਣਾਵਾਂਗੇ 27, ਤੁਹਾਡੇ ਤੋਂ ਹਿਸਾਬ ਲਵਾਂਗੇ।
ਚਲੋ,
ਜਿਹੜੀਆਂ ਨੇ ਸਵੇਰੇ 5 ਵਜੇ ਚੱਲੀਆਂ ਸੀ ਤੇ ਮੈਨੂੰ ਫੋਟੋ ਪਾਈ ਸੀ ਕਿ ਅਸੀਂ ਚੱਲ ਪਈਆਂ ਫਿਰੋਜ਼ਪੁਰ ਤੋਂ, ਫਾਜ਼ਿਲਕੇ ਤੋਂ, ਗੁਰਦਾਸਪੁਰ ਤੋਂ, ਜੇ ਗੱਡੀਆਂ ਚ ਆਈਆਂ, ਬੱਸਾਂ ਤੇ ਆਈਆਂ, ਜਿਵੇਂ ਮਰਜ਼ੀ ਪਹੁੰਚੀਆਂ। ਮੈਂ ਤੁਹਾਡਾ ਇੱਕ ਇੱਕ ਕਦਮ ਜਿਹੜਾ ਹੈ, ਭੈਣੋ, ਸਾਰੀਆਂ ਭੈਣਾਂ।
ਝੂਠ ਬੋਲਣ ਵਾਲਾ ਕੇਜਰੀਵਾਲ ਅੱਜ ਪੰਜਾਬ 'ਚ ਨੀਂਹ ਪੱਥਰਾਂ ਤੇ ਆਪਣੇ ਨਾਂ ਲਿਖਾਉਂਦਾ ਫਿਰਦਾ, ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਇਹੋ ਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਕੋਈ ਬਿਲਡਿੰਗ ਬਣੇਗੀ ਤੇ ਉਹਦੇ ਤੇ ਰਾਜ ਮਿਸਤਰੀ ਦਾ ਨਾਂ ਲਿਖਿਆ ਜਾਏ। ਕੀ ਗੱਲ, ਇਹ ਕੇਜਰੀਵਾਲ ਉੱਥੇ ਇੱਟਾਂ ਲਾਉਂਦਾ ਇਹਦਾ ਨਾਂ ਲਿਖ ਰਿਹਾ?
ਕੇਜਰੀਵਾਲ ਸ਼ਰਮ ਕਰੋ, ਕੇਜਰੀਵਾਲ ਸ਼ਰਮ ਕਰੋ।
ਜਿਹੜੀ ਪੁਲਿਸ ਹਮੇਸ਼ਾ ਅਤਿਆਚਾਰ ਕਰਦੀ ਆ, ਅੱਜ ਉਹਦਾ ਅਤਿਆਚਾਰ ਤੁਸੀਂ ਖਤਮ ਕਰਨ ਲਈ ਇੱਥੇ ਆਈਆਂ ਜੀ। ਅੱਜ ਚਲਾ ਗਿਆ ਪੰਜਾਬ, ਉਹ ਪੰਜਾਬ ਨੂੰ ਸੁੱਤੇ ਜਿਵੇਂ ਤੁਹਾਡੇ ਤੋਂ ਬੈਠੀਆਂ ਚੋਂ ਮਾਈ ਭਾਗੋ ਦਿਸ ਰਹੀ ਆ, ਜਿਹਨੇ ਜਦੋਂ ਬੇਦਾਵਾ ਦੇ ਕੇ ਸਿੰਘ ਮੁੜੇ ਤੇ ਉਹਨੇ ਆ ਕੇ ਕਿਹਾ ਸੀ ਕਿ ਤੁਸੀਂ ਘਰ ਬੈਠੋ, ਅਸੀਂ ਆਪਣੇ ਗੁਰੂ ਦੇ ਨਾਲ ਸ਼ਹਾਦਤ ਦੇ ਕੇ ਆਈਆਂ ਆਵਾਂਗੀਆਂ। ਉਹ ਕੁਰਸੀ ਅੱਜ ਬੈਠੀਆਂ ਨੇ। ਰਾਣੀ ਝਾਂਸੀ, ਜਿਹੜਾ ਮਰਜ਼ੀ ਖਿਤਾਬ ਦੇ ਕੇ ਤੁਹਾਨੂੰ, ਪਰ ਜੋ ਤੁਸੀਂ ਆਪਣੇ ਪਰਿਵਾਰ
ਆ। ਉਹ ਜੇ ਬੀਬੀਆਂ ਇੱਕ ਘਰ ਦੀ ਬੀਬੀ ਪਰਿਵਾਰ ਦੇ ਵਿੱਚੋਂ ਤਹੱਈਆ ਕਰ ਲਵੇ ਨਾ ਵੀ ਇੱਕ ਵੀ ਵੋਟ ਬਾਹਰ ਨਹੀਂ ਜਾਣੀ ਚਾਹੀਦੀ, ਤੇ ਮੈਨੂੰ ਇੱਥੇ ਕਹਿੰਦੀ ਨੂੰ ਹੈਜ਼ੀਟੇਸ਼ਨ ਨਹੀਂ ਹੁੰਦੀ ਕਿ ਘਰ ਦੇ ਸਾਰੇ ਜਿਹੜੇ ਜੈਂਟਸ ਹੁੰਦੇ ਆ, ਆਪਣੇ ਮਰਦ ਹੁੰਦੇ ਘਰ ਦੇ ਵਿੱਚ ਸਾਰੇ, ਉਹ ਬੀਬੀਆਂ ਤੋਂ ਬਾਹਰ ਨਹੀਂ ਹੁੰਦੇ। ਉਸ ਵੇਲੇ ਤੁਸੀਂ 27 ਦੇ ਵਿੱਚ ਆਪਣਾ ਦਬਕਾ ਰੱਖ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਫੇਰ ਸਾਡੀ ਜਿਹੜੀ ਸਰਕਾਰ ਆ ਸਕੇ, ਤੁਹਾਡੀ ਸਰਕਾਰ ਨਹੀਂ ਆ। ਉਹ ਜੇ ਬੀਬੀਆਂ ਇੱਕ ਘਰ ਦੀ ਬੀਬੀ ਪਰਿਵਾਰ ਦੇ ਵਿੱਚੋਂ ਤਹੱਈਆ ਕਰ ਲਵੇ ਨਾ ਵੀ ਇੱਕ ਵੀ ਵੋਟ ਬਾਹਰ ਨਹੀਂ ਜਾਣੀ ਚਾਹੀਦੀ, ਤੇ ਮੈਨੂੰ ਇੱਥੇ ਕਹਿੰਦੀ ਨੂੰ ਹੈਜ਼ੀਟੇਸ਼ਨ ਨਹੀਂ ਹੁੰਦੀ ਕਿ ਘਰ ਦੇ ਸਾਰੇ ਜਿਹੜੇ ਜੈਂਟਸ ਹੁੰਦੇ ਆ, ਆਪਣੇ ਮਰਦ ਹੁੰਦੇ ਘਰ ਦੇ ਵਿੱਚ ਸਾਰੇ, ਉਹ ਬੀਬੀਆਂ ਤੋਂ ਬਾਹਰ ਨਹੀਂ ਹੁੰਦੇ। ਉਸ ਵੇਲੇ ਤੁਸੀਂ 27 ਦੇ ਵਿੱਚ ਆਪਣਾ ਦਬਕਾ ਰੱਖ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਫੇਰ ਸਾਡੀ ਜਿਹੜੀ ਸਰਕਾਰ ਆ ਸਕੇ, ਤੁਹਾਡੀ ਸਰਕਾਰ।
ਬੂਥ ਤੋਂ, ਪਿੰਡ ਪਿੰਡ ਤੋਂ ਇਕੱਠ ਕਰਕੇ ਇਹਨਾਂ ਨੂੰ ਚੱਲਦਾ ਕਰਾਂਗੇ, ਇਹਨਾਂ ਤੋਂ ਜਵਾਬ ਮੰਗਾਂਗੇ। ਇਹਨਾਂ ਦੇ ਵਾਅਦੇ ਜੋ ਇਹਨਾਂ ਨੇ ਬਾਰ-ਬਾਰ ਕੀਤੇ ਸੀ, ਉਹ ਵਾਅਦੇ ਇਹਨਾਂ ਨੇ ਪੂਰੇ ਨਹੀਂ ਕੀਤੇ। ਮੇਰੀਆਂ ਭੈਣੋ, ਬੱਸਾਂ ਦੇ ਮੁਫਤ ਕਿਰਾਇਆਂ ਵੱਲ ਨਾ ਜਾਇਓ, ਨਾ ਜਾਇਓ। ਸੋਚੋ ਕਿ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਇਹਨਾਂ ਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਨਾਲ ਮਾਰਿਆ। ਅਸੀਂ ਇਹਨਾਂ ਨੂੰ ਦੱਸਾਂਗੇ ਕਿ ਇਹ ਝੂਠ ਜ਼ਿਆਦਾ ਦੇਰ ਨਹੀਂ ਚੱਲਣਾ। ਸੋ ਅੰਤ ਵਿੱਚ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆ ਮੈਂ ਤੁਹਾਡੇ ਅੱਗੇ ਬੇਨਤੀ ਕਰਾਂਗੀ, ਮੈਂ ਆਪਣੇ ਐਮਪੀਸ, ਐਮਐਲਏ, ਆਪਣੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਟੇਟ ਬਾਡੀਜ਼ ਬੇਨਤੀ ਕਰਾਂਗੀ ਗੁਰਸ਼ਰਨ ਸਿੰਘ ਰੰਧਾਵਾ ਜੀ ਨੂੰ ਕਿ ਅੱਜ ਅਸੀਂ ਦਿਖਾ ਦਿੱਤਾ ਹੈ ਕਿ ਜਿੱਥੇ ਅਸੀਂ ਪਹੁੰਚਾਂਗੇ ਅਸੀਂ ਇੱਕ ਨਾ ਇੱਕ ਖੜਕਾਵਾਂਗੇ। ਸੋ ਤੁਹਾਡਾ ਧੰਨਵਾਦ। ਦੁਬਾਰਾ ਤੇ ਦੁਬਾਰਾ ਬੇਨਤੀ ਕਰਦੀ ਹਾਂ ਕਿ ਪਿੰਡ ਪਿੰਡ ਜਾ ਕੇ ਨਾਅਰਾ ਦਿਓ, ਇਸ ਆਪ ਪਾਰਟੀ ਨੂੰ ਭਜਾਓ, ਸੈਂਟਰ ਚੋਂ ਭਾਜਪਾ ਨੂੰ ਭਜਾਓ। ਜੈ ਹਿੰਦ, ਜੈ ਕਾਂਗਰਸ।
ਜ਼ਿੰਦਾਬਾਦ। ਮੈਂ ਗੁਰਸ਼ਰਨ ਕੌਰ ਰੰਧਾਵਾ ਜੀ, ਹੋਰ ਜਿਹੜੀ ਸਾਰੀ ਪੰਜਾਬ ਦੀ ਟੀਮ, ਜ਼ਿਲ੍ਹਿਆਂ ਦੇ ਪ੍ਰਧਾਨ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੀ ਹਾਂ। ਅਤੇ ਅੱਜ ਦਾ ਜਿਹੜਾ ਸਾਡਾ ਮੁੱਦਾ ਹੈ, ਜਿਹੜੀ ਵੀ ਸਰਕਾਰ ਆਈ ਆ, ਆਪਾਂ ਭੈਣਾਂ ਦੀ ਲਿਆਂਦੀ ਆ, ਕਿਉਂਕਿ ਆਪਾਂ ਸਾਰੇ ਹੀ ਸੋਚਣ ਲੱਗ ਗਏ ਵੀ 1000 ਰੁਪਏ ਆਊਗਾ, 4-5 ਜਣੇ ਹੈਗੇ ਆ, 5000 ਬਣ ਜਾਊਗਾ। ਇਸ ਕਰਕੇ ਅਤੇ ਜਿੰਨੀ ਵੀ ਇਹ ਗੰਦੀ ਸਰਕਾਰ ਆਈ ਆ, ਸਾਡੀ ਸਰਕਾਰ ਵੇਲੇ ਮੇਰੀਆਂ ਸਾਰੀਆਂ ਭੈਣਾਂ ਖੁਸ਼ ਸੀ। ਮੈਂ 28 ਸਾਲ ਪਟਿਆਲਾ ਜ਼ਿਲ੍ਹੇ ਦੀ ਪ੍ਰਧਾਨ ਰਹੀ ਹਾਂ, ਮੇਰੀਆਂ ਸਾਰੀਆਂ ਬੀਬੀਆਂ ਬਹੁਤ ਖੁਸ਼ ਸੀਗੀਆਂ, ਪਰ ਹੁਣ ਤਾਂ ਕੋਈ ਆਉਣ ਨੂੰ ਵੀ ਨਹੀਂ ਮੰਨਦੀ, ਕਹਿੰਦੀ ਗੰਦੀ ਸਰਕਾਰ ਦਾ ਆਪਾਂ ਜਿਹੜਾ ਮਲਿਆ ਪੇਟ ਕਰਨਾ ਹੈ। ਜਿਹੜਾ ਬੰਦਾ ਆਪਣੀ ਧੀ ਵਾਸਤੇ ਨਹੀਂ ਸੋਚਦਾ, ਭਗਵੰਤ ਮਾਨ, ਆਪਾਂ ਨੂੰ ਸਾਰਿਆਂ ਨੂੰ ਪਤਾ ਉਹਦੀ ਬੇਟੀ ਕੀ ਕਰ ਰਹੀ ਆ, ਉਹ ਬੇਟੀ ਬਾਰੇ ਨਹੀਂ ਸੋਚਦਾ, ਉਹ ਸਾਡੀ ਮਹਿਲਾਵਾਂ ਦੀ ਕੀ ਰਾਖੀ ਕਰੂਗਾ। ਦੂਸਰਾ, ਮੇਰੇ ਵੀਰ ਕਿਸਾਨ ਇੰਨਾ ਚਿਰ ਦੇ ਟੈਂਟ ਲਾਈ ਬੈਠੇ ਸੀ, ਅੱਜ ਉਹਨਾਂ ਦੀ ਹਾਲਤ ਦੇਖ ਲਓ ਕੀ ਹੋ ਗਈ, ਕਿਉਂਕਿ ਉਹਨਾਂ ਦੇ ਟਰਾਲੀਆਂ ਦਾ ਵੀ ਨਹੀਂ ਪਤਾ ਕਿੱਥੇ ਚਲੀਆਂ ਗਈਆਂ, ਉਹਨਾਂ ਦੇ ਟਰੈਕਟਰ ਦਾ ਵੀ ਨਹੀਂ ਪਤਾ ਕਿੱਥੇ ਚਲੇ ਗਏ। ਇਹੀ ਜਿਹੀ ਗੰਦੀ ਸਰਕਾਰ ਆਪਾਂ ਨੇ, ਮੇਰੇ ਸਤਿਕਾਰਯੋਗ ਭੈਣਾਂ, ਆਪਾਂ ਨੇ ਇਹਨੂੰ ਬਿਲਕੁਲ ਸਹੁੰ ਖਾ ਲਓ ਕਿ ਅਸੀਂ ਇਸ ਸਰਕਾਰ ਨੂੰ ਕੋਈ ਵੋਟ ਨਹੀਂ ਪਾਉਣੀ। ਮੈਂ ਪਿੰਡਾਂ ਦੇ ਵਿੱਚ ਘੁੰਮਦੀ ਹਾਂ, ਪਟਿਆਲੇ ਜ਼ਿਲ੍ਹੇ ਦੇ ਵਿੱਚ ਘੁੰਮਦੀ ਹਾਂ, ਮੇਰਾ ਵੀਰ ਬੈਠਾ ਹਰਦਿਆਲ ਸਿੰਘ, ਇਹਨਾਂ ਨੂੰ ਪੁੱਛ ਕੇ ਦੇਖ ਲਓ। ਮੈਂ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਲਾਮਬੰਦ ਕਰਦੀ ਹਾਂ। ਹੁਣ ਵੀ ਦੁਬਾਰਾ ਮੈਂ ਫੇਰ ਬੀੜਾ ਚੁੱਕਿਆ। ਮੇਰੀ ਭੈਣ ਗੁਰਸ਼ਰਨ ਰੰਧਾਵਾ ਨੇ ਮੈਨੂੰ ਕਿਹਾ, ਆਂਟੀ ਤੁਹਾਡੇ ਬਗੈਰ ਨਹੀਂ ਗੱਲ ਬਣਨੀ। ਪਰ ਹੁਣ ਵੀ ਮੈਂ ਚਾਹੇ ਪੰਜਾਬ ਦੇ ਵਿੱਚ ਮੈਨੂੰ ਕੋਈ ਵੀ ਬੁਲਾਉਂਦਾ, ਕੋਆਰਡੀਨੇਟਰ ਲੱਗੀ ਰਹੀ ਹਾਂ, ਫਤਿਹਗੜ੍ਹ ਵੀ ਜਾਂਦੀ ਰਹੀ ਹਾਂ, ਪਰ
ਖਾਸ ਤੌਰ ਤੇ ਨਾ ਸੌਂਦੇ ਆ ਤੇ ਨਾ ਸਾਨੂੰ ਸੌਣ ਦਿੰਦੇ ਆ। ਮੈਂ ਕਦੇ ਕਦੇ ਮੈਡਮ ਨੂੰ ਕਹਿੰਦੀ ਹੁੰਦੀ ਆ, ਮੈਡਮ ਤੁਸੀਂ ਇੰਨਾ ਜ਼ਿਆਦਾ ਟੈਨਸ਼ਨ ਕਿਉਂ ਲੈਂਦੇ ਹੋ? ਤੁਸੀਂ ਆਪਣਾ ਪਰਿਵਾਰ ਵੀ ਦੇਖੋ, ਕਦੇ ਤਾਂ ਦੇਖੋ। ਉਹ ਕਹਿੰਦੇ ਨਹੀਂ। ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਤੇ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ। ਇੱਥੇ ਬਾਤ ਕਰਦੀ ਹੈ, ਸਾਨੂੰ ਹਮੇਸ਼ਾ ਹੀ ਤੁਹਾਡੇ ਤੇ ਮਾਣ ਹੈ ਕਿ ਰੰਧਾਵਾ ਸਾਹਿਬ ਤੁਸੀਂ ਇੱਕ ਸੱਚੇ ਸੁੱਚੇ ਪੰਜਾਬ ਦੇ ਸਿਪਾਹੀ ਹੋ, ਇੱਕ ਸੇਵਾਦਾਰ ਹੋ, ਤੁਸੀਂ ਸਾਨੂੰ ਬਲੈਸਿੰਗ ਦੇਣ ਆਏ ਹੈ। ਸਾਡੇ ਸਾਬਕਾ ਪ੍ਰਧਾਨ ਤੇ ਚੇਅਰਮੈਨ ਮੈਡਮ ਦਾ ਮੈਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਕਰਦੀ ਹਾਂ। ਬੇਨਤੀ ਕਰੂੰਗੀ ਕਿ ਮਹਿਲਾ ਕਾਂਗਰਸ, ਮਹਿਲਾ ਕਾਂਗਰਸ, Indian National Congress, Indian National Congress, Rahul Gandhi, Sonia Gandhi, Priyanka Gandhi. ਭੈਣੋ, ਐਵੇਂ ਆਪਾਂ ਇਕੱਠੇ ਹੋਏ ਰਹੇ ਤਾਂ 2027 ਵਿੱਚ ਅਸੀਂ ਭਗਵੰਤ ਮਾਨ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਜੀ ਜਿਹੜੇ ਕਿ ਆਪਣੇ ਹਲਕੇ ਦੇ ਸਮਾਜ ਸੇਵੀ ਤੌਰ ਤੇ ਜਾਣੇ ਜਾਂਦੇ ਹੈ, ਸਿੱਧੂ ਸਾਹਿਬ ਸਾਨੂੰ ਹਮੇਸ਼ਾ ਹੀ ਸਿੱਧੂ ਸਾਹਿਬ ਨੇ ਆਸ਼ੀਰਵਾਦ ਦਿੱਤਾ ਆਪਣੀਆਂ ਭੈਣਾਂ ਨੂੰ। ਮੈਂ ਤਾਂ ਰੰਗ ਰਾਜੇ ਤੋਂ ਰੰਕ ਬਣਾ ਦਿੰਦੀ ਹੈ, ਰਾਜੇ ਤੋਂ ਰੰਕ ਬਣਾ ਦਿੰਦੀ ਹੈ, ਰੰਕ ਤੋਂ ਰਾਜਾ ਬਣਾ ਦਿੰਦੀ ਹੈ। ਆਜੋ ਤੁਸੀਂ ਸਾਰੇ ਹੱਥ ਖੜੇ ਕਰਕੇ ਇੱਕ ਵਚਨ ਦਿਓ, ਭਗਵੰਤ ਮਾਨ ਨੇ ਜੋ ਸਾਡੇ ਕਿਸਾਨਾਂ ਨਾਲ ਕਰਿਆ, ਅਸੀਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਕਿਵੇਂ ਡੱਲੇਵਾਲ ਸਾਹਿਬ ਨੂੰ ਜ਼ਬਰਦਸਤੀ ਚੁੱਕ ਕੇ ਉਹਨਾਂ ਦੇ ਨਾਲ ਜਿਹੜੇ ਕਿਸਾਨ ਸੀਗੇ, ਮੈਨੂੰ ਕੱਲ ਐਸਡੀਐਮ ਸਾਹਿਬ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਆਪਣੇ ਖਾਸ ਤੌਰ ਤੇ ਨਾ ਸੌਂਦੇ ਆ ਤੇ ਨਾ ਸਾਨੂੰ ਸੌਣ ਦਿੰਦੇ ਆ। ਮੈਂ ਕਦੇ ਕਦੇ ਮੈਡਮ ਨੂੰ ਕਹਿੰਦੀ ਹੁੰਦੀ ਆ, ਮੈਡਮ ਤੁਸੀਂ ਇੰਨਾ ਜ਼ਿਆਦਾ ਟੈਨਸ਼ਨ ਕਿਉਂ ਲੈਂਦੇ ਹੋ? ਤੁਸੀਂ ਆਪਣਾ ਪਰਿਵਾਰ ਵੀ ਦੇਖੋ, ਕਦੇ ਤਾਂ ਦੇਖੋ। ਉਹ ਕਹਿੰਦੇ ਨਹੀਂ। ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਤੇ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ। ਇੱਥੇ ਬਾਤ ਕਰਦੀ ਹੈ, ਸਾਨੂੰ ਹਮੇਸ਼ਾ ਹੀ ਤੁਹਾਡੇ ਤੇ ਮਾਣ ਹੈ ਕਿ ਰੰਧਾਵਾ ਸਾਹਿਬ, ਤੁਸੀਂ ਇੱਕ ਸੱਚੇ ਸੁੱਚੇ ਪੰਜਾਬ ਦੇ ਸਿਪਾਹੀ ਹੋ, ਇੱਕ ਸੇਵਾਦਾਰ ਹੋ। ਤੁਸੀਂ ਸਾਨੂੰ ਬਲੈਸਿੰਗ ਦੇਣ ਆਏ ਹੈ।
ਆ ਦੇਖੋ,
ਸਾਡੇ ਸਾਬਕਾ ਪ੍ਰਧਾਨ ਤੇ ਚੇਅਰਮੈਨ ਮੈਡਮ ਦਾ ਮੈਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਕਰਦੀ ਹਾਂ। ਬੇਨਤੀ ਕਰੂੰਗੀ ਕਿ ਮਹਿਲਾ ਕਾਂਗਰਸ, ਮਹਿਲਾ ਕਾਂਗਰਸ, Indian National Congress, Indian National Congress, Rahul Gandhi, Sonia Gandhi, Priyanka Gandhi. ਭੈਣੋ, ਐਵੇਂ ਆਪਾਂ ਇਕੱਠੇ ਹੋਏ ਰਹੇ ਤਾਂ 2027 ਵਿੱਚ ਅਸੀਂ ਭਗਵੰਤ ਮਾਨ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜੀ, ਜਿਹੜੇ ਕਿ ਆਪਣੇ ਹਲਕੇ ਦੇ ਸਮਾਜ ਸੇਵੀ ਤੌਰ ਤੇ ਜਾਣੇ ਜਾਂਦੇ ਆ। ਸਿੱਧੂ ਸਾਹਿਬ ਸਾਨੂੰ ਹਮੇਸ਼ਾ ਹੀ ਸਿੱਧੂ ਸਾਹਿਬ ਨੇ ਆਸ਼ੀਰਵਾਦ ਦਿੱਤਾ ਆਪਣੀਆਂ ਭੈਣਾਂ ਨੂੰ। ਮੈਂ ਤਾਂ ਰੰਕ ਰਾਜੇ ਤੋਂ ਰੰਕ ਬਣਾ ਦਿੰਦੀ ਹੈ, ਰਾਜੇ ਤੋਂ ਰੰਕ ਬਣਾ ਦਿੰਦੀ ਹੈ, ਰੰਕ ਤੋਂ ਰਾਜਾ ਬਣਾ ਦਿੰਦੀ ਹੈ। ਆਜੋ ਤੁਸੀਂ ਸਾਰੇ ਹੱਥ ਖੜੇ ਕਰਕੇ ਇੱਕ ਵਚਨ ਦਿਓ, ਭਗਵੰਤ ਮਾਨ ਨੇ ਜੋ ਸਾਡੇ ਕਿਸਾਨਾਂ ਨਾਲ ਕਰਿਆ, ਅਸੀਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਕਿਵੇਂ ਡੱਲੇਵਾਲ ਸਾਹਿਬ ਨੂੰ ਜ਼ਬਰਦਸਤੀ ਚੁੱਕ ਕੇ ਉਹਨਾਂ ਦੇ ਨਾਲ ਜਿਹੜੇ ਕਿਸਾਨ ਸੀਗੇ, ਮੈਨੂੰ ਕੱਲ ਐਸਡੀਐਮ ਸਾਹਿਬ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਆਪਣੇ
ਇਹ ਖਤਮ ਹੋਣਗੇ ਨਹੀਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਤੁਸੀਂ ਵੇਖ ਰਹੇ ਹੋ PunjabZoom Web TV, ਮੈਂ jagnandangupta.
ਸਰਕਾਰੀ ਹਸਪਤਾਲਾਂ ਦਾ ਦੇਖੋ ਇੰਨਾ ਬੁਰਾ ਹਾਲ ਹੈ, ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਜੋ ਸਿਵਲ ਹਸਪਤਾਲ ਚੱਲ ਰਹੇ ਸੀ
ਜਿਵੇਂ ਆਪਾਂ ਪਹੁੰਚੇ ਹਾਂ ਅੱਜ ਚੰਡੀਗੜ੍ਹ ਕਾਂਗਰਸ ਭਵਨ 15 ਸੈਕਟਰ, ਜਿੱਥੇ ਅੱਜ ਪੰਜਾਬ ਦੀ ਕਾਂਗਰਸ ਦੀ ਮਹਿਲਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਦੀ ਅਗਵਾਈ ਹੇਠ ਇੱਕ
ਸਿੰਪਲ ਡਾਕਟਰ ਬਿਠਾ ਕੇ ਲੋਕਾਂ ਦੇ ਸਿਹਤ ਦੇ ਨਾਲ।
ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਮੌਜੂਦਾ ਸਰਕਾਰ ਖਿਲਾਫ, ਜੋ ਕਿ ਜੋ ਸਰਕਾਰ ਨੇ, ਜੋ ਆਮ ਆਦਮੀ ਪਾਰਟੀ ਨੇ 1000 ਰੁਪਏ ਦਾ ਜਿਹੜਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀਗਾ ਵੀ ਨਾਲ ਦੀ ਨਾਲ ਜਿੱਤਾਂਗੇ, ਨਾਲ ਦੀ ਨਾਲ ਤੁਹਾਡਾ 1000 ਰੁਪਇਆ ਕਰ ਦਾਂਗੇ, ਲੇਕਿਨ 3 ਸਾਲ ਤੋਂ ਉੱਪਰ ਹੋ ਚੁੱਕੇ ਨੇ, ਇਹਨਾਂ ਨੂੰ ਹਾਲੇ ਤੱਕ ਇੱਕ ਵੀ ਪੰਜੀ ਨਹੀਂ ਦਿੱਤੀ।
ਸੋ ਜੇ ਆਪਾਂ ਸਾਰੀਆਂ ਗੱਲਾਂ ਕਹਿਣ ਲੱਗ ਜਾਈਏ ਤਾਂ ਸ਼ਾਮ ਪੈ ਜਾਏ। ਸਮੇਂ ਦੀ ਨਜ਼ਾਕਤ
ਉਹਦਾ ਰੋਸ ਪ੍ਰਦਰਸ਼ਨ ਦੇ ਚੱਲਦੇ ਹੋਏ ਔਰਤਾਂ ਵੱਲੋਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਔਰ ਅੱਜ ਜਿਹੜੇ ਹੈਗੇ ਨੇ ਰਾਜਪੁਰਾ ਤੋਂ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਵੱਲੋਂ ਸੈਂਕੜੇ ਹੀ ਔਰਤਾਂ ਨਾਲ, ਬੀਬੀਆਂ ਨਾਲ ਇਸ ਧਰਨੇ ਵਿੱਚ ਸ਼ਮੂਲੀਅਤ ਕੀਤੀ ਹੈ।
ਮੈਡਮ ਗੁਰਸ਼ਰਨ ਰੰਧਾਵਾ ਜੀ, ਪੰਡਾਲ ਛੋਟਾ ਪੈ ਗਿਆ ਹੈ, ਪਰ ਸੰਗਤ ਹੱਲੇ ਵੀ ਆ ਰਹੀ ਹੈ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਇਕੱਠ ਦੀਆਂ।
Live ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੇ, ਜੋ ਤੁਹਾਡੇ ਕੋਲ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ।
ਤੁਹਾਨੂੰ ਸਾਰਿਆਂ ਨੇ ਸਹਿਯੋਗ ਦਿੱਤਾ। ਅੱਜ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਹਲਕੇ ਤੋਂ ਵੀ, ਹਲਕਾ ਆਤਮ ਨਗਰ ਤੋਂ, ਹਲਕਾ ਦੱਖਣੀ ਤੋਂ ਤੇ ਸਿਮਰਜੀਤ ਬੈਂਸ ਹੋਰਾਂ ਵੱਲੋਂ ਵੀ ਬਹੁਤ ਵੱਡਾ ਭੈਣਾਂ ਦਾ ਜਥਾ ਇੱਥੇ ਭੇਜਿਆ ਗਿਆ। ਨਵਾਂ ਸ਼ਹਿਰ ਤੋਂ ਸਾਡੀ ਭੈਣ ਜਤਿੰਦਰ ਮੋਂਗਾ ਜੀ, ਕੁਲਵੰਤ ਕੌਰ ਜੀ, ਮਿਸਿਸ ਬਡਵਾਲ ਜੀ, ਸਵਾਤੀ ਛਿਬਰਾ ਜੀ ਤੇ ਮਨਦੀਪ ਕੌਰ ਸੋਨੂ ਸਾਡੇ।
ਤੇ ਸਮੁੱਚੀ ਲੀਡਰਸ਼ਿਪ ਅਤੇ ਸਾਡੀ ਜਿਹੜੀ ਪੰਜਾਬ ਦੀ ਪ੍ਰਧਾਨ ਮੈਡਮ ਗੁਰਸ਼ਰਨ ਕੌਰ ਜੀ ਰੰਧਾਵਾ ਅੱਜ ਅਤੇ ਸਾਹਮਣੇ ਬੈਠੇ ਬਹੁਤ ਸਮੁੰਦਰ ਮੇਰੀਆਂ ਭੈਣਾਂ ਦਾ ਇਕੱਠ, ਔਰ ਮੈਨੂੰ ਲੱਗਦਾ ਹੈ ਕਿ ਜਿੰਨਾ ਇਕੱਠ ਇੱਥੇ ਪੰਡਾਲ ਦੇ ਵਿੱਚ ਹੈ।